ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਦੁੱਧ ਵਧਾਉਣ ਦਾ ਫਾਰਮੂਲਾ ਦੱਸਣ ਜਾ ਰਹੇ ਹਾਂ। ਦੋਸਤੋ, ਇੱਕ ਅਹਿਮ ਫਾਰਮੂਲਾ ਹੈਗਾ। ਸੋ ਦੋਸਤੋ, ਜਿਸ ਨੇ ਵੀ ਤੁਸੀਂ ਇਹ ਫਾਰਮੂਲੇ ਦੀ ਵਰਤੋਂ ਕਰਨੀ ਹੈ, ਪਹਿਲਾਂ ਵੀਡੀਓ ਨੂੰ ਫੁੱਲ ਦੇਖ ਲਿਓ। ਉਸ ਤੋਂ ਬਾਅਦ ਦੋਸਤੋ, ਜੇਕਰ ਕੰਡੀਸ਼ਨ ਤੁਹਾਡੇ ਪਸ਼ੂ ਉੱਪਰ ਇੱਦਾਂ ਦੀ ਹੈਗੀ ਹੈ, ਤੁਸੀਂ ਉਸ ਥਾਂ 'ਤੇ ਇਸ ਫਾਰਮੂਲੇ ਦੀ ਵਰਤੋਂ ਕਰ ਸਕਦੇ ਹੋ। ਅੱਜ ਦੋਸਤੋ ਬਹੁਤ ਵਧੀਆ ਫਾਰਮੂਲਾ ਆਪਾਂ ਤੁਹਾਨੂੰ ਦੱਸਾਂਗੇ, ਦੁੱਧ ਵਧਾਉਣ ਦਾ ਖਾਸ ਫਾਰਮੂਲਾ ਹੈਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ ਇੱਕ ਗੱਲ ਜ਼ਰੂਰ ਨੋਟ ਕਰ ਲਿਓ, ਜੇਕਰ ਤੁਹਾਡਾ ਪਸ਼ੂ ਦੁੱਧ ਦੇਣ ਵਾਲੀ ਨਸਲ ਵਾਲਾ ਹੈਗਾ, ਮਤਲਬ ਚੰਗੀ ਬਰੀਡ ਵਾਲਾ, ਤਾਂ ਹੀ ਦੁੱਧ ਵਧੇਗਾ। ਮੈਂ ਦੋਸਤੋ ਤੁਹਾਡਾ ਸਮਾਂ ਜਿਹੜਾ ਖਰਾਬ ਨਹੀਂ ਕਰ ਸਕਦਾ ਗਾ, ਕਿਉਂਕਿ ਬਹੁਤ ਫਾਰਮੂਲੇ ਤੁਹਾਨੂੰ ਆਲਰੇਡੀ ਇਸ YouTube channel ਦੇ ਉੱਪਰ ਮਿਲਦੇ ਰਹਿਣਗੇ, ਮਿਲਦੇ ਹੋਣਗੇ। ਸੋ ਕੋਈ ਫਾਰਮੂਲਾ ਕਿਸੇ ਸਿਚੁਏਸ਼ਨ ਦੇ ਵਿੱਚ ਕੰਮ ਕਰਦਾ, ਕੋਈ ਫਾਰਮੂਲਾ ਕਿਸੇ ਸਿਚੁਏਸ਼ਨ ਦੇ ਵਿੱਚ ਹੈ। ਸੋ ਅੱਜ ਜਿਹੜੀ ਆ ਸਿਚੁਏਸ਼ਨ ਹੈਗੀ ਦੋਸਤੋ, ਉਹ ਤੁਸੀਂ ਧਿਆਨ ਦੇ ਨਾਲ ਸਮਝ ਲਿਓ। ਪਹਿਲਾਂ ਉਸ ਦੀ ਜਿਹੜੀ ਮਿਲਕ ਲਾਈਨ ਆ ਦੋਸਤੋ ਪਸ਼ੂ ਦੀ, ਉਹ ਚੰਗੀ ਹੋਣੀ ਚਾਹੀਦੀ ਆ, ਪਰ ਦੁੱਧ ਦੇਣ ਸਮੇਂ ਕਿਸੇ ਵੀ ਕਾਰਨ ਦੁੱਧ ਡਾਊਨ ਚਲਾ ਗਿਆ ਹੋਵੇ, ਚਾਹੇ ਕਹਿ ਲਓ ਵੀ ਘਟ ਗਿਆ ਹੋਵੇ, ਉਸ ਥਾਂ 'ਤੇ ਤੁਸੀਂ ਇਸ ਫਾਰਮੂਲੇ ਦੀ ਵਰਤੋਂ ਕਰ ਸਕਦੇ ਹੋ। ਜੇਕਰ ਦੋਸਤੋ ਪਸ਼ੂ ਤੁਹਾਡਾ ਬਾਰਾਂ ਪਲੱਸ ਵਾਲਾ ਹੈਗਾ ਅਤੇ ਇੱਕਦਮ ਜਿਹੜਾ ਅੱਠ ਕੇ ਜੀ 'ਤੇ ਆ ਗਿਆ ਹੈਗਾ, ਅਤੇ ਉੱਥੇ ਦੋਸਤੋ ਇਸ ਦੀ ਵਰਤੋਂ ਤੁਸੀਂ ਕਰੋ। ਦੋਸਤੋ, ਕੋਈ ਵੀ ਮਾਂ ਦਾ ਲਾਲ ਇੰਸਟੈਂਟ ਜਿਹੜਾ ਇੱਕਦਮ ਦੁੱਧ ਨਹੀਂ ਵਧਾ ਸਕਦਾ ਗਾ। ਆਪਾਂ ਕਹਿ ਲਈਏ ਨਾ ਵੀ ਕੋਈ ਇੱਦਾਂ ਦਾ ਫਾਰਮੂਲਾ ਨਹੀਂ ਬਣਿਆ ਗਾ ਵੀ ਜਿਹੜਾ ਅੱਠ ਲੀਟਰ ਤੋਂ ਪੰਦਰਾਂ ਲੀਟਰ ਤੱਕ ਲੈ ਕੇ ਇੰਸਟੈਂਟ ਚਲਾ ਜਾਵੇ। ਉੱਥੇ ਜਿਹੜਾ ਪਸ਼ੂ ਹੈ ਦੋਸਤੋ, ਜੈਨੇਟਿਕ ਗੁਣ ਵੀ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਹੈ ਉਸ ਪਸ਼ੂ ਦੇ ਵਿੱਚ। ਮਤਲਬ ਦੋਸਤੋ ਇਹ ਚੀਜ਼ਾਂ ਬਾਰੇ ਵੀ ਤੁਸੀਂ ਕਿਵੇਂ ਪਤਾ ਕਰ ਸਕਦੇ ਹੋ ਵੀ ਸਾਡਾ ਪਸ਼ੂ ਚੰਗੇ ਮਿਲਕ ਲਾਈਨ ਵਾਲਾ ਹੈਗਾ ਜਾਂ ਨਹੀਂ ਹੈਗਾ ਗਾ। ਉਸ ਲਈ ਦੋਸਤੋ ਪਿਛਲਾ ਰਿਕਾਰਡ ਜਿਹੜਾ ਤੁਹਾਨੂੰ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜੇਕਰ ਤੁਸੀਂ ਪਸ਼ੂ ਉਹ ਖਰੀਦ ਕੇ ਲੈ ਕੇ ਆਏ ਹੋ ਤਾਂ ਤੁਹਾਨੂੰ ਉਸਦੀ ਬੈਕਗਰਾਉਂਡ ਪਤਾ ਹੋਣੀ ਬਹੁਤ ਜ਼ਿਆਦਾ ਲਾਜ਼ਮੀ ਆ ਵੀ ਪੰਦਰਾਂ ਸੋਲਾਂ ਲੀਟਰ ਵਾਲਾ ਸਾਡਾ ਪਸ਼ੂ ਰਿਹਾ ਹੈਗਾ ਪਿਛਲੀ ਲੈਕਟੇਸ਼ਨ ਦੇ ਵਿੱਚ, ਜਾਂ ਫਿਰ ਦੋਸਤੋ ਤੁਹਾਡੇ ਘਰ ਦੇ ਵਿੱਚ ਉਸ ਪਸ਼ੂ ਦਾ ਜਨਮ ਹੋਇਆ ਹੋਵੇ। ਹੁਣ ਇੱਥੇ ਜਿਹੜਾ ਦੋਸਤੋ ਜੇਕਰ ਉਸ ਪਸ਼ੂ ਦੀ ਚੰਗੀ ਮਿਲਕ ਲਾਈਨ ਆ, ਚੰਗੀ ਬਰੀਡ ਦਾ ਪਸ਼ੂ ਆ ਅਤੇ ਕੋਈ ਬਿਮਾਰੀ ਵੀ ਨਹੀਂ ਹੈਗੀ, ਫਿਰ ਵੀ ਦੁੱਧ ਇੱਕਦਮ ਘੱਟ ਕਰ ਗਿਆ, ਉੱਥੇ ਤੁਸੀਂ ਇਸ ਫਾਰਮੂਲੇ ਦੀ ਵਰਤੋਂ ਕਰ ਸਕਦੇ ਹੋ। ਹੁਣ ਜਿਹੜੀਆਂ ਦੋਸਤੋ ਆਪਾਂ ਤਿੰਨ ਚੀਜ਼ਾਂ ਲੈਣੀਆਂ ਇਸ ਫਾਰਮੂਲੇ ਦੇ ਲਈ, ਉਹ ਤੁਸੀਂ ਆਪਣੇ ਘਰ ਦੇ ਵਿੱਚ ਆਮ ਨੋਰਮਲੀ ਉਹ ਚੀਜ਼ਾਂ ਹਰ ਇੱਕ ਦੇ ਪਈਆਂ ਹੁੰਦੀਆਂ ਨੇ। ਸੋ ਦੋਸਤੋ ਉਹ ਚੀਜ਼ਾਂ ਦੀ ਤੁਸੀਂ ਵਰਤੋਂ ਕਰਕੇ ਇਹ ਫਾਰਮੂਲਾ ਜਿਹੜਾ ਤਿਆਰ ਕਰ ਸਕਦੇ ਹੋ। ਧਿਆਨ ਦੇ ਨਾਲ ਸੁਣ ਲਿਓ ਦੋਸਤੋ, ਕਾਪੀ ਪੈਨ ਲੈ ਕੇ ਇਸ ਨੂੰ ਨੋਟ ਕਰ ਲਿਓ। ਪਹਿਲੇ ਨੰਬਰ 'ਤੇ ਦੋਸਤੋ ਆਪਾਂ ਮੇਥੀ ਲੈਣਾ, ਮੇਥੀ ਦਾਣਾ ਲੈਣਾ। ਮੇਥੀ ਦਾਣਾ ਆਪਾਂ ਪੰਜਾਹ ਗ੍ਰਾਮ ਲੈਣੀ ਮਾਤਰਾ, ਮੇਥੀ ਦਾਣਾ ਦੇਵਾਂਗੇ। ਉਸ ਤੋਂ ਬਾਅਦ ਦੋਸਤੋ ਫੋਟੋ ਜਿਹੜੀ ਆ ਤੁਸੀਂ ਵੀਡੀਓ ਦੇ ਵਿੱਚ ਨਜ਼ਰ ਤੁਹਾਨੂੰ ਆ ਗਈ ਮੇਥੀ ਦਾਣੇ ਦੀ, ਪੰਜਾਹ ਗ੍ਰਾਮ ਇਸ ਦੀ ਮਾਤਰਾ ਲਵਾਂਗੇ। ਦੂਜੇ ਨੰਬਰ 'ਤੇ ਦੋਸਤੋ ਆਪਾਂ ਲੈਣਾ ਹੈਗਾ ਦੇਸੀ ਘਿਓ ਗਾਂ ਦਾ ਸੌ ਗ੍ਰਾਮ। ਦੇਸੀ ਘਿਓ ਗਾਂ ਦਾ ਮੈਂ ਤਾਂ ਕਿਹਾ ਦੋਸਤੋ, ਜੇਕਰ ਮੱਝ 'ਤੇ ਇਹ ਫਾਰਮੂਲਾ ਅਪਲਾਈ ਕਰਨਾ ਹੈ ਤਾਂ ਆਪਾਂ ਉੱਥੇ ਗਾਂ ਦਾ ਘਿਓ ਦੇਵਾਂਗੇ। ਜੇਕਰ ਆਪਾਂ ਗਾਂ ਦਾ ਦੁੱਧ ਵਧਾਉਣ ਲਈ ਇਸ ਫਾਰਮੂਲੇ ਦੀ ਵਰਤੋਂ ਕਰਨੀ ਹੈ, ਉੱਥੇ ਆਪਾਂ ਮੱਝ ਦਾ ਘਿਓ ਦੇਵਾਂਗੇ। ਇਸ ਕਰਕੇ ਇਹਦੀ ਮਾਤਰਾ ਸੌ ਗ੍ਰਾਮ ਲੈਣੀ ਆ। ਅਤੇ ਬਾਅਦ ਵਿੱਚ ਆਪਾਂ ਲੈਣਾ ਹੈਗਾ ਦੋਸਤੋ ਲਾਸਟ ਐਂਡ ਫਾਈਨਲ ਜਿਹੜੀ ਚੀਜ਼ ਲੈਣੀ ਉਹ ਹੈਗਾ ਗੁੜ।
ਗੁੜ ਆਪਾਂ ਡੇਢ ਸੌ ਗ੍ਰਾਮ ਲਵਾਂਗੇ। ਸੋ ਦੋਸਤੋ, ਇਹਨਾਂ ਜਿਹੜੀਆਂ ਤਿੰਨੇ ਚੀਜ਼ਾਂ ਨੂੰ ਬਿਲਕੁਲ ਮਿਕਸ ਕਰ ਲੈਣਾ ਅਤੇ ਜਿਹੜੀ ਮੇਥੀ ਇਸ ਨੂੰ ਬਰੀਕ ਪੀਸ ਲੈਣਾ। ਇੰਨਾ ਵੀ ਜ਼ਿਆਦਾ ਬਰੀਕ ਨਹੀਂ ਪੀਸਣਾ ਵੀ ਬਿਲਕੁਲ ਜਿਹੜਾ ਆਟਾ ਬਣ ਕੇ ਰਹਿ ਜਾਵੇ। ਪੰਜਾਬੀ ਦੇ ਵਿੱਚ ਜਿਹੜਾ ਆਪਾਂ ਦੋਸਤੋ ਕਹਿ ਲੈਂਦੇ ਨਾ ਵੀ ਗੜਗੜਾ ਜਿਹਾ ਕਰ ਲੈਣਾ ਇਸ ਨੂੰ, ਵੀ ਬਿਲਕੁਲ ਨਾ ਤਾਂ ਆਟਾ ਬਣ ਜੇ ਅਤੇ ਨਾ ਹੀ ਉਹ ਮੋਟੇ ਦਾਣੇਦਾਰ ਜਿਹਾ ਰਹੇ, ਵੀ ਗੜਗੜਾ ਜਿਹਾ ਹੋ ਜੇ। ਅਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਜਿਹੜਾ ਮਿਕਸ ਕਰਕੇ ਮਿਲਾ ਕੇ ਦੋਸਤੋ ਪਸ਼ੂ ਨੂੰ ਦੇਣਾ ਹੈਗਾ। ਅਤੇ ਦੇਣਾ ਕਦੋਂ ਆ ਦੋਸਤੋ, ਇਹ ਜਿਹੜੀ ਚੀਜ਼ ਆ ਤੁਸੀਂ ਜ਼ਰੂਰ ਨੋਟ ਕਰ ਲਿਓ, ਦੇਣਾ ਕਦੋਂ ਆ। ਜਦੋਂ ਪਸ਼ੂ ਸੁਬਾਹ ਦਸ ਗਿਆਰਾਂ ਵਜੇ ਜਿਹੜਾ ਪੱਠੇ ਖਾ ਕੇ ਦੋਸਤੋ ਬੈਠ ਜਾਂਦਾ ਆਰਾਮ ਕਰਨ, ਅਤੇ ਉਦੋਂ ਜਿਹੜਾ ਤੁਸੀਂ ਇਸ ਨੂੰ ਦੇਣਾ ਹੈਗਾ। ਅਤੇ ਦੇਣਾ ਕਿੰਨੇ ਦਿਨ? ਜਦੋਂ ਤੁਹਾਡਾ ਪਸ਼ੂ ਆ ਦੁੱਧ ਘੱਟ ਕਰ ਗਿਆ ਹੈਗਾ ਦੋਸਤੋ, ਤੁਸੀਂ ਇੰਸਟੈਂਟ ਉਸ ਨੂੰ ਇਸ ਫਾਰਮੂਲੇ ਨੂੰ ਜਿਹੜਾ ਸ਼ੁਰੂ ਕਰਨ ਜਾ ਰਹੇ ਹੋ, ਉਸ ਦਿਨ ਤੋਂ ਲੈ ਕੇ ਲਗਾਤਾਰ ਤਿੰਨ ਦਿਨ ਜਿਹੜਾ ਆਪਣੇ ਪਸ਼ੂ ਨੂੰ ਤੁਸੀਂ ਇਹ ਫਾਰਮੂਲਾ ਦੇਣਾ ਹੈ। ਉਸ ਤੋਂ ਬਾਅਦ ਇੱਕ ਹਫ਼ਤੇ ਵਿੱਚ ਇੱਕ ਵਾਰ ਦੇ ਸਕਦੇ ਹੋ। ਇੱਕ ਹੋਰ ਜਿਹੜੀ ਗੱਲ ਆ ਜ਼ਰੂਰੀ ਹੈ, ਸਭ ਵੀਰਾਂ ਦੇ ਮਨ ਵਿੱਚ ਹੋਵੇਗੀ, ਗੱਭਣ ਪਸ਼ੂ ਨੂੰ ਦੇ ਸਕਦੇ ਹਾਂ ਜਾਂ ਨਹੀਂ ਦੇ ਸਕਦੇ? ਹਾਂ ਦੋਸਤੋ, ਦੇ ਸਕਦੇ ਹਾਂ। ਇਸ ਦਾ ਕੋਈ ਗੱਭਣ ਪਸ਼ੂਆਂ ਦੇ ਉੱਪਰ ਨੁਕਸਾਨ ਨਹੀਂ ਹੈਗਾ ਗਾ, ਪਰ ਗੱਭਣ ਪਸ਼ੂ ਦਾ ਦੁੱਧ ਨਹੀਂ ਵਧੇਗਾ ਅਤੇ ਨਾ ਹੀ ਗੱਭਣ ਪਸ਼ੂ ਦਾ ਦੁੱਧ ਵਧਾਉਣ ਦੀ ਆਪਾਂ ਨੂੰ ਕੋਸ਼ਿਸ਼ ਜਾਂ ਯਤਨ ਕਰਨੇ ਚਾਹੀਦੇ ਆ, ਕਿਉਂਕਿ ਦੋਸਤੋ ਜਿੰਨੇ ਵੀ ਦੁੱਧ ਵਧਾਉਣ ਵਾਲੇ ਫਾਰਮੂਲੇ ਹੁੰਦੇ ਆ, ਇਹਨਾਂ ਵਿੱਚ ਜਿਹੜੀਆਂ ਚੀਜ਼ਾਂ ਪੈਂਦੀਆਂ ਇਹਨਾਂ ਦੀ ਤਸੀਰ ਕਾਫੀ ਗਰਮ ਹੁੰਦੀ ਆ ਅਤੇ ਗੱਭਣ ਜਿਹੜਾ ਪਸ਼ੂ ਆ ਦੋਸਤੋ, ਜ਼ਿਆਦਾ ਗਰਮ ਚੀਜ਼ਾਂ ਦੇਣੀਆਂ ਉਹਨੂੰ ਠੀਕ ਨਹੀਂ ਹੁੰਦੀਆਂ। ਬਾਕੀ ਦੋਸਤੋ, ਜੇ ਤੁਹਾਡੀ ਪਸ਼ੂ ਹੈ ਜਿਹੜਾ ਗਾਂ ਹੈ ਚਾਹੇ ਉਹ ਮੱਝ ਆ, ਉਹ ਚੰਗੀ ਮਿਲਕ ਲਾਈਨ ਦਾ, ਚੰਗੀ ਬਰੀਡ ਦਾ ਅਤੇ ਦੁੱਧ ਜਿਹੜਾ ਘੱਟ ਕਰ ਗਿਆ ਹੈਗਾ ਸੂਏ ਦੇ ਵਿੱਚ, ਇਸ ਸੂਏ ਦੇ ਵਿੱਚ ਪਹਿਲਾਂ ਚੰਗਾ ਸੀ ਆ, ਤੁਸੀਂ ਇਹ ਤਿੰਨ ਚੀਜ਼ਾਂ ਉਸ ਜਗ੍ਹਾ 'ਤੇ ਅਪਲਾਈ ਕਰ ਸਕਦੇ ਹੋ, ਆਪਣੇ ਪਸ਼ੂ ਨੂੰ ਦੇ ਸਕਦੇ ਹੋ। ਹੰਡਰਡ ਪਰਸੈਂਟ ਸ਼ੋਰ ਹੈਗਾ ਦੋਸਤੋ, ਤੁਹਾਡਾ ਪਸ਼ੂ ਦੁੱਧੋਂ ਵਧੂਗਾ ਅਤੇ ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੋਵੇਗਾ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਪਹੁੰਚਾਉਂਦਾ ਇਹ ਫਾਰਮੂਲਾ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਹੋਰਾਂ ਵੀਰਾਂ ਤੱਕ ਸ਼ੇਅਰ ਵੀ ਕਰ ਦਿਓ। ਅਗਲੇ ਵੀਡੀਓ ਆਪਾਂ ਕਿਸ ਟੌਪਿਕ ਦੇ ਉੱਪਰ ਬਣਾਈ ਆ, ਤੁਸੀਂ ਮੈਨੂੰ ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।